ਇਸ ਕਰਕੇ ਇਹ ਤੁਹਾਨੂੰ ਪੈਸੇ ਦੇਣ ਆਉਣਗੇ, ਇਹਨਾਂ ਕੋਲੇ ਪੈਸੇ ਬਹੁਤ ਹੈ। ਇਹ ਕਹਿੰਦੇ ਅਸੀਂ ਪੈਸੇ ਨਾਲ ਖਰੀਦ ਲਾਂਗੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਹਾਨੂੰ ਇਹ ਪੈਸੇ ਦੇਣ ਆਏ, ਮਨਾ ਨਾ ਕਰਿਓ, ਜਵਾਬ ਨਾ ਦਿਓ। ਲੱਛਮੀ ਨਹੀਂ ਮੋੜੀ ਦੀ ਹੁੰਦੀ।
ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ? ਤੇ ਪੈਸੇ ਫੜ ਕੇ ਐਂ ਕਹਿ ਦਿਓ ਵੀ ਹਾਂ। ਤੇ ਵੋਟਾਂ ਵਾਲੇ ਦਿਨ ਇੱਕ ਜੂਨ ਨੂੰ ਜਾ ਕੇ ਸਕੂਲ 'ਚ ਪੋਲਿੰਗ ਬੂਥ 'ਚ ਮਸ਼ੀਨ 'ਚ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਤੇ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਸਕਦੇ ਨੇ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਹੈ ਜੀ, ਬਹੁਤ ਸਮਝਦਾਰ ਇਲਾਕਾ ਵੀ, ਬਹੁਤ ਸਮਝਦਾਰ ਇਲਾਕਾ, ਸਮਝ ਗਏ ਸਾਰੇ, ਸਮਝ ਗਏ। ਸੋ ਕਰੋ ਇਹਨਾਂ ਨਾਲ, ਇਹਨਾਂ ਨੇ ਆਪਣੇ ਨਾਲ ਕੀਤੀਆਂ ਨੇ, ਇਹਨਾਂ ਨਾਲ ਵੀ ਕਰੋ। ਇਹਨਾਂ ਨੇ ਆਪਣੇ ਨਾਲ ਕੀਤੀਆਂ ਨੇ, ਇਹਨਾਂ ਨਾਲ ਵੀ ਕਰੋ। ਅਸੀਂ ਰਜਿਸਟਰੀਆਂ ਕਰਾਈਆਂ ਇਹਨਾਂ ਨੂੰ ਵੋਟਾਂ ਦੀਆਂ, ਇਹ ਗੱਲ ਗੱਲ ਤੇ ਮੁੱਕਰ ਜਾਂਦੇ ਨੇ। ਕੀ ਗੱਲ, ਅਸੀਂ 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 ਨਹੀਂ ਆਪਣੀ ਮਰਜ਼ੀ ਨਾਲ ਵੋਟ ਪਾ ਸਕਦੇ? ਸੋ ਰਿਕਾਰਡ ਕਾਇਮ ਕਰੋ ਤੇਰਾਂ ਜ਼ੀਰੋ ਦਾ ਪੰਜਾਬ ਚੋਂ। ਪੰਜਾਬ ਬਣੂਗਾ ਹੀਰੋ ਐਸ ਵਾਰ, ਪੰਜਾਬ ਬਣੂਗਾ ਹੀਰੋ ਐਸ ਵਾਰ।
ਤੇਰਾਂ ਜ਼ੀਰੋ ਹੋਊਗਾ। ਦਸ ਸਾਡੇ ਰਾਜ ਸਭਾ 'ਚ ਹੈਗੇ ਨੇ, ਤੇਈ ਕੁਰੂਕਸ਼ੇਤਰਾ ਵਾਲਾ, ਚੌਵੀ, ਚਾਰ ਦਿੱਲੀ ਤੋਂ ਆ ਰਹੇ ਨੇ, ਅਠਾਈ। ਜਦੋਂ ਅਠਾਈ ਤੀਹ ਹੋ ਗਏ ਨਾ ਉੱਥੇ ਆਮ ਆਦਮੀ ਆਮ ਆਦਮੀ ਜਦੋਂ ਅਠਾਈ ਤੀਹ ਹੋ ਗਏ, ਬਹੁਤ ਵੱਡੀ ਰਾਜਨੀਤਿਕ ਸ਼ਕਤੀ ਬਣ ਕੇ ਉੱਭਰਾਂਗੇ। ਇੱਕ ਰੁਪਈਆ ਵੀ ਫਿਰ ਪੰਜਾਬ ਦਾ ਰੋਕ ਕੇ ਦਿਖਾਉਣ, ਜਿਹੜਾ ਹੁਣ ਇਹ ਰੋਕੀ ਫਿਰਦੇ ਆ, ਗੱਲ ਗੱਲ ਤੇ ਤੰਗ ਕਰਦੇ ਆ। ਸੋ ਮੈਂ ਇਸ ਕਰਕੇ ਇਹ ਤੁਹਾਨੂੰ ਪੈਸੇ ਦੇਣ ਆਉਣਗੇ, ਇਹਨਾਂ ਕੋਲੇ ਪੈਸੇ ਬਹੁਤ ਹੈ। ਇਹ ਕਹਿੰਦੇ ਅਸੀਂ ਪੈਸੇ ਨਾਲ ਖਰੀਦ ਲਾਂਗੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਹਾਨੂੰ ਇਹ ਪੈਸੇ ਦੇਣ ਆਏ, ਮਨਾ ਨਾ ਕਰਿਓ, ਜਵਾਬ ਨਾ ਦਿਓ। ਲੱਛਮੀ ਨਹੀਂ ਮੋੜੀ ਦੀ ਹੁੰਦੀ।
ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ? ਤੇ ਪੈਸੇ ਫੜ ਕੇ ਐਂ ਕਹਿ ਦਿਓ ਵੀ ਹਾਂ। ਤੇ ਵੋਟਾਂ ਵਾਲੇ ਦਿਨ ਇੱਕ ਜੂਨ ਨੂੰ ਜਾ ਕੇ ਸਕੂਲ 'ਚ ਪੋਲਿੰਗ ਬੂਥ 'ਚ ਮਸ਼ੀਨ 'ਚ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਤੇ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਸਕਦੇ ਨੇ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਹੈ ਜੀ, ਬਹੁਤ ਸਮਝਦਾਰ ਇਲਾਕਾ ਵੀ, ਬਹੁਤ ਸਮਝਦਾਰ ਇਲਾਕਾ, ਸਮਝ ਗਏ ਸਾਰੇ, ਸਮਝ ਗਏ। ਸੋ ਕਰੋ ਇਹਨਾਂ ਨਾਲ, ਇਹਨਾਂ ਨੇ ਆਪਣੇ ਨਾਲ ਕੀਤੀਆਂ ਨੇ, ਇਹਨਾਂ ਨਾਲ ਵੀ ਕਰੋ। ਇਹਨਾਂ ਨੇ ਆਪਣੇ ਨਾਲ ਕੀਤੀਆਂ ਨੇ, ਇਹਨਾਂ ਨਾਲ ਵੀ ਕਰੋ। ਅਸੀਂ ਰਜਿਸਟਰੀਆਂ ਕਰਾਈਆਂ ਇਹਨਾਂ ਨੂੰ ਵੋਟਾਂ ਦੀਆਂ, ਇਹ ਗੱਲ ਗੱਲ ਤੇ ਮੁੱਕਰ ਜਾਂਦੇ ਨੇ। ਕੀ ਗੱਲ, ਅਸੀਂ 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 ਨਹੀਂ ਆਪਣੀ ਮਰਜ਼ੀ ਨਾਲ ਵੋਟ ਪਾ ਸਕਦੇ? ਸੋ ਰਿਕਾਰਡ ਕਾਇਮ ਕਰੋ ਤੇਰਾਂ ਜ਼ੀਰੋ ਦਾ ਪੰਜਾਬ ਚੋਂ। ਪੰਜਾਬ ਬਣੂਗਾ ਹੀਰੋ ਐਸ ਵਾਰ, ਪੰਜਾਬ ਬਣੂਗਾ ਹੀਰੋ ਐਸ ਵਾਰ।
ਤੇਰਾਂ ਜ਼ੀਰੋ ਹੋਊਗਾ। ਦਸ ਸਾਡੇ ਰਾਜ ਸਭਾ 'ਚ ਹੈਗੇ ਨੇ, ਤੇਈ ਕੁਰੂਕਸ਼ੇਤਰਾ ਵਾਲਾ, ਚੌਵੀ, ਚਾਰ ਦਿੱਲੀ ਤੋਂ ਆ ਰਹੇ ਨੇ, ਅਠਾਈ। ਜਦੋਂ ਅਠਾਈ ਤੀਹ ਹੋ ਗਏ ਨਾ ਉੱਥੇ ਆਮ ਆਦਮੀ ਆਮ ਆਦਮੀ ਜਦੋਂ ਅਠਾਈ ਤੀਹ ਹੋ ਗਏ, ਬਹੁਤ ਵੱਡੀ ਰਾਜਨੀਤਿਕ ਸ਼ਕਤੀ ਬਣ ਕੇ ਉੱਭਰਾਂਗੇ। ਇੱਕ ਰੁਪਈਆ ਵੀ ਫਿਰ ਪੰਜਾਬ ਦਾ ਰੋਕ ਕੇ ਦਿਖਾਉਣ, ਜਿਹੜਾ ਹੁਣ ਇਹ ਰੋਕੀ ਫਿਰਦੇ ਆ, ਗੱਲ ਗੱਲ ਤੇ ਤੰਗ ਕਰਦੇ ਆ। ਸੋ ਮੈਂ
Subscribe to One India channel and never miss an update.